ਮਾਨਯੋਗ ਫਾਦਰ ਮਰਕਸਨਸ ਜੀ ਇਨਫਰ ਜੀਸਸ ਕੈਥੋਲਿਕ ਚਰਚ ਪੱਟੀ ਵਿਖੇ ਇੱਕ ਸਾਲ ਦੇ ਸੇਵਾ ਕਾਰਜਕਾਲ ਨੂੰ ਪੂਰਾ ਕਰਨ ਉਪਰੰਤ ਉਹਨਾਂ ਦੀ ਬਦਲੀ ਸੰਤ ਮੈਰੀ ਕੈਥੀਡਰਲ ਚਰਚ ਜਲੰਧਰ ਸ਼ੋਨੀ ਵਿਖੇ ਹੋਈ ਉਹਨਾਂ ਨੂੰ ਅਲਵਿਦਾ ਕਰਨ ਲਈ ਪੱਟੀ ਚਰਚ ਤੋਂ ਵਿਸ਼ਵਾਸੀਆਂ ਦੀ ਟੀਮ ਉਹਨਾਂ ਨੂੰ ਜਲੰਧਰ ਸ਼ੋਨੀ ਵਿਖੇ ਛੱਡਣ ਵਾਸਤੇ ਪਹੁੰਚੀ ਜਲੰਧਰ ਸ਼ੋਨੀ ਦੇ ਪੈਸਟ ਫ੍ਰਿਸਟ ਫਾਦਰ ਥੋਮਸ ਕੀਪਰਥ ਅਤੇ ਪੈਰਸ ਕੌਂਸਲ ਦੀ ਟੀਮ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ। ਆਓ ਦੇਖਦੇ ਹਾਂ Lord. Jesus, Lord son of God Let it तू चले में मैंने लिए कुछ नहीं क्योंकि तू ही आल्फा और तू ही ओमेगा तू ही शुरू और तू ही अंत तेरे चरणों में आए हैं ਤੇ ਬਹੁਤ ਪਿਆਰਾ ਹੈ ਅਗਰੇਤਰ ਹੈ ਤੇਰਾ ਨਾਮ ਤੇ ਪੈਰ ਸਪான்ਸਰ ਜਿਹੜੀ ਸਹੇਦੀ ਤੇ ਪੱਟੀ ਏਕ ਕਰਨ ਤੋਂ ਅਰੇ ਵਾਲੇ ਸਾਰਿਆਂ ਨੂੰ ਤੁਹਾਨੂੰ ਵਧਾਵਾ ਕਰਨਾ ਚਾਹੂੰਗਾ ਕਿ ਉਹਨਾਂ ਨੇ ਸਾਡਾ ਸਾਰਿਆਂ ਦਾ ਇਸ ਵੱਡੇ ਕਿਚੇ ਦੇ ਸਵਾਗਤ ਕੀਤਾ ਤੇ ਅੱਜ ਅਸੀਂ 파ਜ਼ਾ ਜੀ ਨੂੰ ਜੇ ਸ਼ੁਭ ਕਾਮਨਾਵਾਂ ਦੇਵਾਂਗੇ ਵਾ ਕੀਤੀ ਆ ਜਿੱਦਾਂ ਉੱਥੇ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਉਸੇ ਤਰੀਕੇ ਨਾਲ ਇੱਥੇ ਵੀ ਕਲੀਸਿਆ ਦੀ ਸੇਵਾ ਕਰਕੇ ਖੁਦਾ ਦੀ ਕੁਰਾਨ ਮਹਿਮਾ ਦੇ ਸਕਦੇ ਸਾਰੇ ਨੂੰ ਜੈਸ ਜ਼ਬਰਦਸਤ ਨਾਲ ਉੱਤਰਾਂ ਤੇ ਫਾਜੀ ਦਾ ਬੜਾ ਵੈਲਕਮ ਕਰਦਾ ਦਾ ਧੰਨਵਾਦ ਕਰਦਾ ਐਸੀ ਤਾਂ ਸਾਨੂੰ ਪੰਜਾਬੀ ਫਾਦਰ ਪਹਿਲੀ ਵਾਰੀ ਹੁਣ ਆਏ ਆ ਬਸ ਇੱਥੋਂ ਅਸੀਂ ਪੰਜਾਬੀ ਸਿਖਾ ਕੇ ਬਾਦਰਾਂ ਨੂੰ ਘਰ ਦੇਤੀ ਅੱਗੇ ਤੇ ਇਹ ਹੁਣ ਸਾਡੇ ਆਏ ਚਲੋ ਸਾਡਾ ਅੱਗੇ ਸਾਨੂੰ ਹੋਰ ਤਰੱਕੀ ਮਿਲੂਗੀ ਇਹਨਾਂ ਦੇ ਨਾਲ ਤੇ ਸਾਡੇ ਨਾਲ ਨਾਲ ਕੀ ਚੱਲਣਗੇ ਤੇ ਬਾਕੀ ਹੋਰ ਜਿੰਨੇ ਵੀ ਮੈਂਬਰ ਆਇਆ ਸੀ ਉਹਨਾਂ ਦਾ ਬੜਾ ਧੰਨਕੈਂਟਰ ਬੜਾ ਧੰਨਵਾਦ ਕਰਦੇ ਆ ਕਿ ਸਾਰਿਆਂ ਨੇ ਜੀ ਆਇਆਂ ਕਿਦਾਂ ਜੀ ਮਹਿਬਸਤਾ Yeshu Masih, Yeshu. The lily of the valley. The rose of Sharon. Yeshu. Rabu, tu Jesus, Jesus Lord, Son of God. Son of God. You.